ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਾਂ ਪਹੁੰਚੇ ਹਾਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਔਲਖ ਡੇਅਰੀ ਫਾਰਮ ਤੇ ਆਏ ਹਾਂ ਵੀਰ ਸ਼ੇਰੇ ਸ- ਹੋਣਾ ਦੇ ਕੋਲ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ, ਠੀਕ ਆ ਜੀ, ਮਾਲ ਵਪਾਰ ਦਾ ਕੰਮ ਆ, ਵੀਰ ਹੁਣੀ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਪਸ਼ੂ ਲਿਆ ਕੇ ਸੇਲ ਕਰਦੇ ਆ। ਅੱਜ ਤਿੰਨ ਪਸ਼ੂ ਆਪਾਂ ਜਿਹੜੇ ਤੁਹਾਨੂੰ ਸੂਏ ਸੂਏ ਦਿਖਾਉਣੇ ਤੇ ਤਿੰਨ ਗੱਭਣ, ਮਤਲਬ ਟੋਟਲ ਛੇ ਵਹਿੜਾਂ ਹੋਣਗੀਆਂ। ਸ਼ਬਾਜਪੁਰ ਅੱਡਾ ਲੱਗਦਾ, ਕਮਾਲਪੁਰ ਪਿੰਡ ਲੱਗ ਗਿਆ, ਗਲਾਲੀਪੁਰ ਪਿੰਡ ਨੇੜੇ ਆ। ਸਿਰਫ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਆ ਤਰਨਤਾਰਨ ਤੋਂ ਪਿੰਡ ਵਾਂ ਦੀ। ਅੱਜ ਤਰੀਕ ਤੇਰਾਂ ਜਨਵਰੀ, ਸਮਾਂ ਕੋਈ ਦੁਪਹਿਰ ਦੇ ਡੇਢ ਦੋ ਕੁ ਵਜੇ ਦਾ ਟਾਈਮ ਆ। ਸੋ ਨਗ ਟੋਟਲ ਛੇ ਆ, ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ, ਠੀਕ ਠਾਕ?
ਹੋਰ ਭਾਜੀ ਕਾਇਮ ਸਿਹਤਾਂ ਜੀ?
ਸਭ ਵਧੀਆ, ਚੜ੍ਹਦੀ ਕਲਾ।
ਠੀਕ ਠਾਕ ਮਹਾਰਾਜ। ਲੈ ਵੀ ਸ਼ੇਰੇ, ਛੇ ਵਹਿੜਾਂ ਨੇ ਅੱਜ, ਤਿੰਨ ਸੂਈਆਂ, ਤਿੰਨ ਗੱਭਣ।
ਹਾਂਜੀ।
ਠੀਕ ਹੈ ਭਰਾ, ਤੇ ਬਾਕੀ ਮਾਲ ਤਾਜ਼ਾ ਹੀ ਆ ਤਕਰੀਬਨ ਹਨਾ, ਜਿਹੜੇ ਸੂਇਆ ਸਵਾਇਆ।
ਹਾਂਜੀ, ਤਾਜ਼ੀਆਂ ਵੀਰ ਜੀ ਸਾਰੀਆਂ।
ਠੀਕ ਹੈ ਭਰਾ, ਤੇ ਸ਼ੁਰੂਆਤ ਕਰਦੇ ਆ ਇਧਰੋਂ ਪਹਿਲੇ ਨੰਬਰ ਤੋਂ ਵਹਿੜ ਦੀ ਆਪਾਂ ਬਿਲਕੁਲ ਡਿਟੇਲ ਲੈਂਦੇ ਆ। ਤਾਜ਼ੀ ਸੂਈ ਸਵਾਈ ਆ, ਕਿੰਨਵਾਂ ਸੂਆ ਵੀਰੇ?
ਹਾਂਜੀ ਰਾਵੀ ਦੂਜਾ ਸੂਆ ਵਾ।
ਠੀਕ ਹੈ ਜੀ, ਦੂਜਾ ਸੂਆ, ਮਗਰ ਮੱਛਾ ਮੇਲ?
ਹਾਂਜੀ, ਦੂਜਾ ਮਗਰ ਨਹੀਂ, ਵੱਛੀ ਆ ਮਗਰ, ਮਗਰ ਵੱਛੀ ਐ ਸ਼ਹਿਰ ਦੀ ਬਹੁਤ ਚੰਗੀ।
ਮਗਰ ਵੱਛੀ ਆ। ਠੀਕ ਆ ਜੀ।
ਖਾਓ,
ਲਓ ਜੀ, ਦੂਜਾ ਸੂਆ ਵਹਿੜ ਭਰਾਵਾਂ ਨੂੰ ਦਿਖਾ ਰਹੇ ਆ, ਵੱਛੀ ਮਗਰ ਆ, ਫੀਮੇਲ ਕਾਫ। ਠੀਕ ਆ ਜੀ, ਬੱਚਾ ਤੁਹਾਡੇ ਸਾਹਮਣੇ ਆ ਤੇ ਆਹ ਵਿਖਾ ਦੇ ਕੋਈ ਜਸ਼ਨ ਮਾਰ ਕੇ ਕੈਮਰਾ ਇੱਧਰ।
ਵੱਛੀ ਬਹੁਤ ਚੰਗੀ ਹੈ।
ਠੀਕ ਆ, ਮਤਲਬ ਕੱਲ ਕਿ ਪਰਸੋਂ ਦੀ ਸੂਈ ਹੈ?
ਇਹਨੂੰ ਵੀਰ ਜੀ ਹੋ ਗਏ ਦੋ ਤਿੰਨ ਦਿਨ ਹੋ ਗਏ ਆ।
ਦੋ ਤਿੰਨ ਦਿਨ ਹੋ ਗਏ ਆ।
ਹਾਂਜੀ, ਬੋਲਾ ਵੀਰ ਜੀ ਹੋਊਗਾ ਤੇ ਕੋਲ ਹੁਣ ਤੇਰਾਂ ਚੌਦਾਂ ਕਿਲੋ ਹੋਊਗਾ।
ਬੋਲਾ ਕਿੰਨਾ ਤੇ ਥੱਲੇ ਸ਼ੇਰੇ? ਲਓ ਜੀ, ਤੇਰਾਂ ਚੌਦਾਂ ਕਿਲੋ ਬੋਲਾ। ਠੀਕ ਆ ਜੀ, ਆਹ ਵੇਖੋ,
ਆਪੇ ਪੂਰੀ ਵੱਡੀ ਵਹਿੜ ਆ, ਕੱਦ ਬੁੱਤ ਵਾਲੀ ਆ।
ਲੈ ਵੀ ਕਰਾ ਦੇ। ਠੀਕ ਹੈ, ਠੀਕ ਹੈ। ਤੇਰਾਂ ਚੌਦਾਂ ਕਿਲੋ ਬੋਲਾ ਆ, ਮਗਰ ਵੱਛੀ ਆ, ਤੀਜਾ ਦਿਨ।
ਵੱਛੀ ਬੜੀ ਚੰਗੀ
ਸੋ ਦੂਜਾ ਸੂਆ ਇਹ ਵਹਿੜ ਆ, ਥੋੜਾ ਸੂ ਸਵਾ ਦੇ ਵਿੱਚ ਆ ਪਸ਼ੂ। ਉਹ ਚਲੋ ਸਾਰੇ ਭਰਾ ਆਪਣੇ ਜਾਣਕਾਰੀ ਆ, ਠੀਕ ਆ ਜੀ, ਕਿਉਂਕਿ ਦੋ ਤਿੰਨਾਂ ਚੌਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਕੋਈ ਜਾਨਵਰ ਸੋਇਆ ਪਸ਼ੂ ਤਹਿ ਤੂਜੀ ਲਾ ਦਿੰਦਾ।
ਰਹਿ ਜੂਗਾ। ਹਾਂਜੀ,
ਹੱਥੀ ਮੁੱਠੀ ਵਾਲਾ ਥਣ ਆ, ਬਾਹਰ ਕੱਢ ਕੇ ਆਪਾਂ ਖੋਲ ਕੇ ਤਸੱਲੀ ਨਾਲ ਤੋਰ ਕੇ ਦਿਖਾ ਦਿੰਦੇ। ਆਹ ਦੇਖੋ, ਲੈ ਵੀ ਜਸ਼ਨ ਮਾਰ ਕੇ ਕੈਮਰਾ ਦਿਖਾ ਦੇ, ਐ ਮੁੱਠੀ ਮੁੱਠੀ ਥਣ ਆ। ਠੀਕ ਆ, ਸੋ ਇਹ ਹਾਈਟ ਕਾਹਦਾ ਵੱਛੀ ਦੀ?
ਚੋਣ ਚਾਣ ਬਹੁਤ ਚੰਗੀ ਵੀਰ ਜੀ, ਚਵਾਈ ਚੋਈ ਬੜੀ ਚੰਗੀ ਲੱਗੀ ਵੱਛੀ।
ਹਾਂਜੀ, ਠੀਕ ਆ ਜੀ,
ਬਸ ਪੁੱਤ,
ਲੈ ਵੀ ਦਿਖਾ ਦੇ। ਠੀਕ ਆ, ਸੋ ਚੋਣ ਚਾਣ ਚੰਗੀ ਆ।
ਚੋਣ ਬਹੁਤ ਚੰਗੀ।
ਚਲੋ ਜਿੱਦਾਂ ਮਰਜ਼ੀ ਭਰਾ ਕੋਈ ਤਸੱਲੀ ਕਰੇ ਇੱਥੇ ਆਣ ਕੇ ਆਪਣਾ, ਇੱਕ ਟਾਈਮ ਚੋਵੋ, ਦੋ ਟਾਈਮ ਚੋਵੋ। ਠੀਕ ਆ, ਆਪਾਂ ਸਟਾਰਟਿੰਗ ਦੇ ਵਿੱਚ ਹੀ ਕਿਹਾ ਸੀਗਾ, ਜਿੱਦਾਂ ਮਰਜ਼ੀ ਤਸੱਲੀਆਂ ਕਰ ਕਰ ਲੈ ਕੇ ਜਾਓ। ਸੂਏ ਸੂਏ ਜਾਨਵਰ ਆ, ਬੇਸ਼ੱਕ ਭਰਾ ਕੋਈ ਇੱਕ ਟਾਈਮ ਚੋਲੇ, ਦੋ ਟਾਈਮ ਚੋਲੇ। ਤੇ ਇਹਦਾ ਜਿਹੜੇ ਮੁੱਲ ਡਿਮਾਂਡ ਕੀ ਕਰਦੇ?
ਮੁੱਲ ਵੀ ਜੀ ਬਿਲਕੁਲ ਜਾਇਜ਼, ਮੁੱਲ ਪੈਂਹਠ ਹਜ਼ਾਰ ਰੁਪਈਆ ਤੇ ਅਠਵੰਜਾ ਹਜ਼ਾਰ ਦੀ ਜੈਸ ਨੂੰ।
ਹਾਂਜੀ ਹਾਂਜੀ, ਪੈਂਹਠ ਹਜ਼ਾਰ ਮੁੱਲ, ਅਠਵੰਜਾ ਦੀ ਲੈ ਦੇ।
ਹਾਂਜੀ, ਅਠਵੰਜਾ ਦੀ ਜੈਸ ਨੂੰ। ਹਾਂਜੀ
ਲਓ ਜੀ, ਅਠਵੰਜਾ ਹਜ਼ਾਰ ਦੀ ਜੈਸ ਨੂੰ ਆ। ਠੀਕ ਆ, ਪੈਂਹਠ ਹਜ਼ਾਰ ਮੁੱਲ, ਅਠਵੰਜਾ ਹਜ਼ਾਰ ਲੈਣ ਦੇਣਾ। ਸੋ ਵੱਛੀ ਮਗਰ ਆ, ਸੋ ਦੂਜਾ ਸੂਆ ਵੈੜ ਆ, ਬਾਕੀ ਚੋਣ ਚਾਣ ਚੰਗੀ ਆ, ਜਿੱਦਾਂ ਮਰਜ਼ੀ ਭਰਾ ਤਸੱਲੀਆਂ ਕਰੇ। ਅੱਗੇ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਇੱਧਰ ਵਿਖਾ ਦਿੰਦੇ ਆ, ਇਹ ਵੈੜ ਆ ਗਈ ਆ ਜਰਸੀ ਕ੍ਰਾਸ।
ਹਾਂਜੀ, ਜਰਸੀ ਕ੍ਰਾਸ ਸਾਹੀਵਾਲ।
ਲਓ ਜੀ, ਸੋ ਜਰਸੀ ਕ੍ਰਾਸ ਸਾਹੀਵਾਲ ਦੇ ਵਿੱਚ ਇਹ ਅੰਗ ਆ। ਇਹ ਵੈੜ ਗੱਭਣ ਆ ਗਈ, ਗੱਭਣ ਵੈੜ ਆ।
ਹਾਂਜੀ, ਗੱਭਣ ਆ ਜੀ।
ਸੂਬਿਆਂ ਦੇ ਵਿੱਚ ਕਿੰਨੇ ਵੀਰ?
ਵੀਰ ਜੀ ਸੂਆ ਦੂਜਾ ਵਾ ਤੇ ਮੂੰਹੋਂ ਚੌਗੀ ਛਿੱਗੀ ਹੈ ਜੀ।
ਠੀਕ ਆ ਜੀ,
ਟਾਈਮ ਆਪਾਂ ਪਹਿਲਾਂ ਸੁਣ ਨਹੀਂ ਦਿੰਦੀ ਅਜੇ।
ਠੀਕ ਆ।
ਕਹਿਣ ਨੂੰ ਮੰਨ ਲਓ ਆਪਾਂ ਪਹਿਲਾਂ ਦੂਜੇ ਨੂੰ ਪਹਿਲਣ ਕਹਿ ਕੇ ਵੇਚ ਸਕਦੇ ਆ, ਦੰਦਾਂ 'ਚ ਅਜੇ।
ਹਾਂ ਹਾਂ ਠੀਕ ਆ। ਲਓ ਜੀ, ਦੰਦਾਂ ਦੇ ਵਿੱਚ ਆ ਚੌਗੀ ਛਿੱਗੀ ਵੈੜ ਆ। ਛੇਕ ਦੇ ਬਰਾਬਰ ਕਰਦੀ ਕਿ ਚੱਕੇ ਆ?
ਹਾਂਜੀ ਹਾਂਜੀ ਚੱਕੇ।
ਠੀਕ ਆ।
ਦੁੱਧ ਪਹਿਲਾਂ ਨੇ ਤੇਰਾਂ ਚੌਦਾਂ ਕਿਲੋ ਭਰਿਆ ਜੇ ਖੁੱਲਾ ਵਧੀਆ, ਐਰ ਕੀ ਦੁੱਧ ਵੀਹ ਦੇ ਲਾਗੇ ਬਣੀ ਜਾਊਗੀ ਵੱਛੀ।
ਹੂੰ ਹੂੰ ਠੀਕ ਆ ਜੀ।
ਝੋਲੀ ਝਾਲੀ ਬੜੀ ਚੰਗੀ ਹੈ, ਇਹ ਦਿਨ ਲੈਂਦੀ ਹੈ।
ਠੀਕ ਆ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਪੰਦਰਾਂ ਸੋਲਾਂ ਸੋਲਾਂ ਕਿਲੋ ਦੁੱਧ ਪਲੂਣ ਨੇ। ਇਸ ਵਾਰ ਵੀਰਾਂ ਦਾ ਵੀ ਚੰਗੀ ਉਮੀਦ ਕਰਦੇ ਆ।
ਹਾਂਜੀ ਹਾਂਜੀ ਬਹੁਤ ਬਹੁਤ ਚੰਗੀ ਬਣੂਗੀ ਜੀ,
ਬਾਕੀ ਵੈੜ ਵੱਡੀਆਂ ਵੈੜਾਂ ਦੇ ਵਿੱਚ ਆ, ਕੋਈ ਛੋਟੀ ਨਿੱਕੀ ਨਾ ਮੰਨੇ, ਠੀਕ ਆ ਜੀ। ਸਮੱਦਰ ਨੀਗਾ ਕੱਦ, ਮੀਡੀਅਮ ਤੋਂ ਪਲੱਸ ਵੱਡੀਆਂ ਵੈੜਾਂ ਦੇ ਵਿੱਚ ਹੀ ਗਿਣਤੀ ਕਰਦੇ ਆ ਆਪਾਂ ਇਹਦੀ। ਦੂਜਾ ਸੂਆ ਇਹਨੇ ਸੂਣਾ, ਠੀਕ ਆ। ਬਾਕੀ ਝੋਲੀ ਝਾਲੀ ਬਹੁਤ ਜ਼ਿਆਦੀ ਆ ਲੇਵੇ ਦੀ, ਢਿੱਲ ਢੁੱਲ ਤੁਸੀਂ ਚੈੱਕ ਕਰੋ, ਠੀਕ ਆ।
ਬੜੀ ਬਣੂਗੀ ਰਾਜਵੀਰ। ਹਾਂਜੀ ਦੇਖੋ, ਇਹਦੇ ਵੱਛੀ ਨੂੰ ਢਿੱਲਾਂ ਬਹੁਤ ਜ਼ਿਆਦੀਆਂ ਨੇ, ਬਹੁਤ ਚੰਗੀ ਵੱਛੀ ਬਣੂ।
ਆਹ ਦੇਖੋ, ਠੀਕ ਆ। ਬਾਕੀ ਸਪੇਸ ਗੈਪ ਕਾਫੀ ਵਧੀਆ, ਬੂਥੀ ਬਾਥੀ ਬਿਲਕੁਲ ਜਰਸੀ ਵੈੜ ਜਿਵੇਂ ਆਪਾਂ ਵੇਖਦੇ ਆ, ਠੀਕ ਆ ਜੀ, ਪਰ ਜਰਸੀ ਦੇ ਸਾਹੀਵਾਲ ਦਾ ਕ੍ਰੋਸ ਇਹ ਅੰਗ।
ਹਾਂ ਇਧਰੋਂ ਖੁਲਾ ਦਿਓ ਜੱਗ। ਹਾਂਜੀ
ਅੱਛਾ ਸ਼ੇਰਾ, ਕੀ ਮੁੱਲ ਕੀ ਡਿਮਾਂਡ ਰਹੂ ਇਹਦੀ?
ਮੁੱਲ ਭਾਜੀ ਇਹ ਸਤਵੰਜਾ ਹਜ਼ਾਰ ਦੀ ਹਾਂ ਨਾ ਕਰ ਦਈਏ।
ਸਤਵੰਜਾ ਦੀ, ਕੋਈ ਲੈਸ ਲੂਸ ਕਰਕੇ?
ਹਾਂਜੀ ਹਾਂਜੀ ਮੁੱਲ ਤੋਂ ਵੱਧ ਕਰਾਂਗੇ ਸਤਵੰਜਾ ਦੀ ਜੇ।
ਠੀਕ ਆ ਜੀ। ਲਓ ਵੀ, ਲੈਣ ਦੇਣ ਸਤਵੰਜਾ ਹਜ਼ਾਰ ਆ, ਡਿਮਾਂਡ ਕੁਛ ਵੀ ਕਰਾ ਲਓ, ਸਤਵੰਜਾ ਹਜ਼ਾਰ ਲੈਣ ਦੇਣਾ, ਠੀਕ ਆ। ਸੋ ਬੱਚੀ ਵੱਡੀ ਆ। ਇਧਰੋਂ ਜਸ਼ਨ ਇੱਕ ਵਾਰੀ ਬਹਿਣੀ ਪੂਣੀ ਵਾਲੇ ਪਾਸੇ ਵਿਖਾ ਦੇ ਲਾਗਿਓ ਥਣ ਥੁਣ।
ਵਿਰਲਾਂ ਵਿਰਲਾਂ ਬਹੁਤ ਚੰਗੀਆਂ ਵੱਛੀ ਨੂੰ ਵਿਖਾਓ ਇੱਕ ਮੇਰੇ ਵੀਰ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਕਰਾਓ ਚੈੱਕ।
ਹਾਂ ਹਾਂ
ਗਿਫਟ ਹੀ ਆਈ ਲੋਹੜੀ ਦੇ।
ਆਹ ਠੀਕ ਆ ਜੀ। ਸੋ ਬਿਲਕੁਲ ਜੈਨੂਅਨ ਜਾਇਜ਼ ਰੇਟ ਆ, ਛੋਟੇ ਛੋਟੇ ਮੁੱਲ ਆ।
ਨਾ ਨਾ ਨਾਗੇ ਵੀ ਵੇਖੋ ਕਿੱਡੇ ਚੰਗੇ, ਨਾਗੇ ਵੀ ਪੂਰੇ ਪੂਰੇ ਵਧੀਆ ਨਾਗੇ, ਇਹ ਨਹੀਂ ਵੀ ਮੜ ਕੇ।
ਹਾਂ, ਨਹੀਂ ਬੱਚੀਆਂ ਚੰਗੀਆਂ ਨੇ ਬਿਲਕੁਲ ਬਿਲਕੁਲ। ਸੋ ਪਹਿਲੇ ਪਹਿਲਾਂ ਦੂਜੇ ਦੂਜੇ ਸੂਏ ਮਾਲ ਏ ਆ ਵੀ ਗੱਭਣ ਆ ਗਈ ਅੱਗੇ।
ਹਾਂਜੀ ਹਾਂਜੀ ਇਹ ਵੀ ਗੱਭਣ ਜੀ।
ਤੇ ਇਹਦਾ ਵੇਰਵਾ ਕੀ ਆ?
ਇਹ ਦੂਜਾ ਸੂਆ ਸੂਣੀ ਹੈ ਰਾਜਵੀਰ।
ਦੂਜਾ ਸੂਆ, ਠੀਕ ਆ।
ਹਾਂਜੀ ਕੋਈ ਹਫਤਾ ਲੈ ਜੇ, ਕੋਈ ਦਸ ਦਿਨ ਲੈ ਜੇ ਅਜੇ।
ਲਓ ਜੀ, ਸੋ ਦੂਜਾ ਸੂਆ, ਹਫਤਾ ਦਸ ਕੁ ਦਿਨ ਹਜੇ ਇਹ ਕੱਚੀ ਆ, ਠੀਕ ਆ ਜੀ।
ਇਹ ਐਰ ਸ਼ਹਿਰ ਤੇ ਜਰਸੀ ਕ੍ਰਾਸ ਜੀ।
ਠੀਕ ਆ, ਬਿਲਕੁਲ।
ਹਾਂ ਬਾਕੀ ਭੈਣ ਭਰਾਵਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ।
ਸੋ ਕ੍ਰਾਸ ਅੰਗ ਬਰੀਡ ਦੇ ਵਿੱਚ ਆ, ਠੀਕ ਆ ਜੀ। ਅੱਠ ਤੋਂ ਦਸ ਕੁ ਦਿਨ ਇਹਦੇ ਹਜੇ ਨਰਮ ਆ। ਸੋ ਬਾਕੀ ਢਿੱਲ ਢੁੱਲ ਬਹੁਤ ਲੇਵੇ ਦੇ ਵਿੱਚ, ਸਾਰੇ ਵੀਰਾਂ ਨੂੰ ਪਤਾ ਲੱਗ ਹੀ ਜਾਣਾ। ਹਾਈਟ ਮੀਡੀਅਮ ਦੇ ਵਿੱਚ, ਕੋਈ ਐਰ ਸ਼ਹਿਰ ਦਾ ਕ੍ਰਾਸ ਲਾ ਲੇ ਵਿੱਚ, ਕੋਈ ਜਰਸੀ ਦਾ ਲਾ ਲੇ।
ਪਲੀ ਪੂਰੀ ਪੂਰੀ ਵਧੀਆ,
ਤੇ ਫੇਸ ਕੁਆਲਿਟੀ ਇਹਦੀ, ਮੂੰਹ ਮੱਥਾ ਚੈੱਕ ਕਰਾ ਦਿੰਦੇ ਆ ਵੀਰਾਂ ਨੂੰ, ਠੀਕ ਆ ਜੀ। ਛੋਟਾ ਨਿੱਕਾ ਕੰਨ ਆ ਦੇਖੋ।
ਬਿਲਕੁਲ ਨਿੱਕਾ ਜਿਹਾ ਫੇਸ ਆ।
ਹਾਂ ਠੀਕ ਆ,
ਆ ਜਾ ਪੁੱਤ
ਠੀਕ ਆ। ਉਹ ਪੂਰਾ ਹੱਥੀ ਹੱਥੀ ਮੁੱਠੀ ਮੁੱਠੀ ਵਾਲਾ ਥਣ।
ਆ ਜਾ। ਹਾਂ ਬਾਕੀ ਉਹ ਵੀ ਸੀਲ ਸਾਊ ਆ ਵੀ ਬੜੀ ਵਧੀਆ।
ਚਲੋ ਹਾਂ
ਹਾਂ ਬਾਕੀ ਕੋਈ ਲੱਤ ਛੱਡ ਵਾਲੀ ਨੀ ਗੀ। ਲਓ ਆਪਾਂ ਇੰਨਾ ਹੀ ਭਾਵੇਂ ਥੱਲੇ ਬੈਠੇ ਰਹੋ ਵੱਛੀ ਦੇ ਲਓ।
ਹੂੰ ਲਓ ਜੀ, ਹਾਂ
ਵੱਛੀਆਂ ਉਹ ਵੀ ਸਾਰੀਆਂ ਸੀਲ ਆ। ਚਲੋ ਆਪਣੇ ਕੋਲ ਥੋੜਾ ਜਿਹਾ ਹੁਣ ਟਾਈਮ ਘੱਟ ਹੋਣ ਕਰਕੇ।
ਲਓ ਜੀ, ਠੀਕ ਆ। ਸੋ ਸੀਲ ਸਲੱਗ ਠੰਡੀ ਧੀਰੀ ਆ। ਬਾਕੀ ਹੱਥ ਹੁੱਥ ਫੇਰ ਕੇ ਤੁਹਾਨੂੰ ਨਾਲ ਦੀ ਨਾਲ ਹੀ ਵਿਖਾਤਾ।
ਹਾਂਜੀ
ਪਲੀ ਪਲੀਤੀ ਆ ਕਰਮ ਵਾਲੀ, ਠੀਕ ਆ ਜੀ। ਵਜਨ ਵੋਜਨ ਚੰਗਾ ਵੈੜ ਦਾ, ਫੇਸ ਕੁਆਲਿਟੀ, ਬੂਥੀ ਫੇਸ ਪੂਰਾ ਤੁਸੀਂ ਨੋਟ ਕਰ ਲਓ, ਠੀਕ ਆ। ਇਧਰੋਂ ਇੱਕ ਬਹਿਣੀ ਵਾਲਾ ਪਾਸਾ ਵਿਖਾ ਰਹੇ ਆ ਤੇ ਥਣ ਥੁਣ ਬਹੁਤ ਵਧੀਆ। ਬਾਕੀ ਜਿਵੇਂ ਜਿਵੇਂ ਲੇਵਾ ਭਰ ਗਈ, ਵੰਡ ਸਪੇਸ ਉਵੇਂ ਨਿਕਲ ਕੇ ਸਾਹਮਣੇ ਹੋਰ ਆ ਜਾਊਗੀ। ਤਕਰੀਬਨ ਚਲੋ ਕੋਈ ਚੱਪੇ ਚੱਪੇ ਤੇ ਥਣ ਲੱਗਾ, ਮਤਲਬ ਕਿ ਚਾਰ ਚਾਰ ਇੰਚ ਤੇ ਥਣ ਆ। ਸੋ ਲੱਥੀ ਲੁੱਥੀ ਕਾਫੀ ਆ, ਕੋਈ ਅੱਠਾਂ ਦਸਾਂ ਦਿਨਾਂ ਦੇ ਵਿੱਚ ਚੰਗੀ ਤਿਆਰ ਹੋ ਜਾਊਗੀ।
ਆਹ ਚੈੱਕ ਕਰਾ ਦੋ।
ਬਹੁਤ ਪੂਰੀ ਚੰਗੀ ਬਣੂਗਾ, ਬਹੁਤ ਚੰਗੀ ਵੱਛੀ ਬਣੂਗੀ।
ਆਹ ਦੇਖ। ਠੀਕ ਆ, ਤੇ ਇਹਦਾ ਸ਼ੇਰ ਮੁੱਲ ਕੀ ਡਿਮਾਂਡ ਕਰਨਾ ਵੀ?
ਮੁੱਲ ਰਾਜਵੀਰ, ਮੁੱਲ ਆਪਾਂ ਲੰਮੇ ਚੌੜੇ ਨਾ ਕਰੀਏ, ਜਿੰਨੇ ਦੀਆਂ ਦੇਣੀਆਂ ਉਹ ਗੱਲਾਂ ਦੱਸੀਏ ਹਨਾ।
ਆ ਹਾਂ ਨਾਲੇ ਮੁੱਲ ਹੀ ਪਾਉਣੇ ਆ ਜੀ।
ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਦੀ।
ਹਾਂਜੀ
ਲਓ ਜੀ, ਪਚਵੰਜਾ ਹਜ਼ਾਰ ਦੀ ਇਹ ਦੇਣੀ ਆ। ਬਾਕੀ ਚਲੋ ਛੋਟਾ ਛਾਟਾ ਥੋੜਾ ਬਹੁਤਾ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਸੋ ਪਚਵੰਜਾ ਹਜ਼ਾਰ ਲੈਣ ਦੇਣਾ। ਸੋ ਆਹ ਵੱਛੀ ਵੀ ਚੰਗੀ ਆ। ਇੱਧਰ ਚੌਥੇ ਨੰਬਰ ਤੇ ਆਹ ਵਹਿੜ ਆ ਗਈ ਇੱਕ ਐਚ ਐਫ ਦੇ ਵਿੱਚ।
ਇਹ ਇਹ ਦੋਂਦੀ ਜੇ, ਦੋਂਦੀ ਚੌਗੀ ਜੇ,
ਲਓ ਵੀ ਦੋ ਦੰਦ ਤੇ ਚੌਗੀ, ਦੋਂਦੀ ਚੌਗੀ ਵੱਛੀ ਆ।
ਦੋਂਦੀ ਚੌਗੀ, ਪਹਿਲਣ ਵੱਛੀ ਹੈ।
ਸੋ ਪਹਿਲਾ ਸੂਆ ਵੱਛੀ ਪਲੂਣ ਸੂਣਾ। ਬਾਕੀ ਸਫਾਈਆਂ ਸਫੂਈਆਂ ਮੇਰੇ ਭਰਾ ਤਸੱਲੀ ਨਾਲ ਵੇਖਿਆ ਜੇ। ਕੱਲਾ ਕੱਲਾ ਥਣ ਲੱਗਾ, ਕੋਈ ਫੋੜ ਛਾਂਗ ਨਹੀਂ ਗੀ। ਹਾਈਟ ਮੀਡੀਅਮ ਦੇ ਵਿੱਚ ਆ ਤੇ ਪਹਿਲਾ ਸੂਆ ਵੱਛੀ ਨੇ ਸੂਣਾ, ਠੀਕ ਆ ਜੀ।
ਬਹੁਤ ਫੈਸ਼ਨ ਡਿਜ਼ਾਈਨ ਬਹੁਤ ਚੰਗਾ ਵੱਛੀ।
ਹਾਂ ਵੇਖੋ ਮੇਰੇ ਭਰਾ, ਰੰਗ ਰੁੰਗ ਬਹੁਤ ਵਧੀਆ ਵੱਛੀ ਦਾ, ਡੱਬੀ ਵੈੜ। ਹਾਂ ਲੈ ਵਿਖਾ ਦੇ ਥਣ ਥੱਲੇ।
ਅਜੇ ਵੀ ਲੈਂਦੀ ਹਫਤਾ ਦਸ ਦਿਨ ਲੈ ਜਾਊਗੀ, ਬਣੂ ਵੱਛੀ ਬਹੁਤ ਚੰਗੀ।
ਹਾਂ ਠੀਕ ਹੈ ਜੀ,
ਗੋਲਾ ਗਾਲਾ ਤਾਂ ਹੋਣਾ ਵੱਛੀ ਦਾ ਬਹੁਤ ਚੰਗਾ। ਬੰਦ ਗਏ
ਬਾ ਬਣ ਦੋ ਬਸ, ਠੀਕ ਆ। ਲਓ ਬਾਕੀ ਸਫਾਈਆਂ ਦਾ ਕੋਈ ਅੰਤ ਨਹੀਂ ਕਰਮ ਵਾਲੀ ਦਾ, ਠੀਕ ਆ ਜੀ। ਸਫਾਈਆਂ ਬਹੁਤ ਜ਼ਿਆਦੀਆਂ ਨੇ ਵੱਛੀ ਨੂੰ। ਤਾਂ ਪਹਿਲਾ ਸੂਆ ਵੱਛੀ ਨੇ ਸੂਣਾ। ਬਾਕੀ ਹੈ ਬਹੁਤ ਹੀ ਠੰਡੀ ਧੀਰੀ ਆ। ਜਿਹੜੇ ਨਾਰਮਲ ਘਰਾਂ ਦੇ ਵਿੱਚ ਆਪਣੀਆਂ ਭੈਣਾਂ ਜ਼ਿਆਦਾਤਰ ਚੁਆਈ ਕਰਦੀਆਂ ਨੇ, ਬਿਲਕੁਲ ਇਹ ਨਹੀਂ ਹੋਊਗਾ ਵੀ ਕੋਈ ਛਟਾਕਲ ਆ। ਐ ਠੰਡੀ ਧੀਰੀ, ਲੱਤ ਨਹੀਂ ਚੁੱਕਦੀ ਗੀ। ਰੰਗ ਬਾਜ ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। ਬੂਥੀ ਬਾਥੀ ਇੱਕ ਵਾਰੀ ਤੁਹਾਨੂੰ ਫਿਰ ਚੈੱਕ ਕਰਾ ਦਿੰਨੇ ਆ। ਫੇਸ ਕੁਆਲਿਟੀ ਚੈੱਕ ਕਰ ਲਓ। ਕੰਨ ਕੁੰਨ ਬਿਲਕੁਲ ਛੋਟਾ। ਸੋ ਦਿਨ ਦੇਣਾ ਕਰਮ ਵਾਲੀ ਲੈ ਜੇ, ਪੰਜ ਲੈ ਜੇ, ਅੱਠ ਲੈ ਜੇ, ਸੱਤ।
ਸੀਲ ਸਾਊ ਐ ਠੰਡੀ।
ਸੋ ਹਫਤਾ ਅੱਠ ਕੁ ਦਿਨ ਮੰਨ ਕੇ ਸੌਦਾ ਕਰ ਲਿਆ ਜੇ। ਥੱਲਿਓਂ ਸਫਾਈਆਂ ਬਹੁਤ ਜ਼ਿਆਦੀਆਂ ਨੇ। ਹਾਂ ਠੀਕ ਆ।
ਬਸ ਪੁੱਤ ਓਏ।
ਇਹਦਾ ਸ਼ੇਰੇ ਕੀ ਮੁੱਲ ਆ, ਕਿੰਨੇ ਦੀ ਦੇ ਰਿਹਾ ਵੀਰੇ?
ਰਾਵੀ ਮੁੱਲ ਇਹਦਾ ਵੀ ਪੈਂਹਠ ਹੈ ਤੇ ਅਠਵੰਜਾ ਹਜ਼ਾਰ ਦੀ ਜੈਸ ਨੂੰ ਕਰ ਦਾਂਗੇ ਜੀ।
ਹਾਂ ਠੀਕ ਆ, ਅਠਵੰਜਾ ਦੀ।
ਹਾਂਜੀ, ਵੱਛੀ ਫੈਸ਼ਨ ਡਿਜ਼ਾਈਨ ਬਹੁਤ ਚੰਗਾ।
ਠੀਕ ਆ, ਠੀਕ ਆ। ਲਓ ਜੀ, ਅਠਵੰਜਾ ਹਜ਼ਾਰ ਦੀ ਇਹ ਵੀਰਾਂ ਦਾ ਵੀ ਦੇਣੀ ਆ ਯੈਸ ਨੂੰ ਅਠਵੰਜਾ ਹਜ਼ਾਰ ਦੀ।
ਯੈਸ ਨੋ। ਹਾਂਜੀ
ਸੋ ਕਰ ਲਿਓ ਸੰਪਰਕ ਮੇਰੇ ਭਰਾ। ਬਹੁਤ ਵੱਛੀ ਬਹੁਤ ਪਿਆਰੀ ਆ, ਪਲੂਣ ਦੰਦਾਂ ਦੇ ਵਿੱਚ ਹੀ ਆ, ਠੀਕ ਆ। ਤੇ ਅੱਗੇ ਇਧਰ ਹੋਰ ਵੈੜ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਇਹ ਸੂਈ ਆ, ਠੀਕ ਆ।
ਹਾਂਜੀ, ਇਹ ਸੂਈ ਆ ਜੀ।
ਸੋ ਇਧਰ ਵੈੜ ਤੁਹਾਨੂੰ ਦਿਖਾ ਦਿੰਦੇ ਆ, ਪੰਜਵੇਂ ਨੰਬਰ ਤੇ ਦਿਖਾ ਰਹੇ ਆ। ਵੇਰਵਾ ਪਾ ਦਿੰਦੇ ਆ ਭਰਾਵਾਂ ਨੂੰ। ਸੂਈ ਸਵਾਈ ਆ, ਕਿੰਨੇ ਕੁ ਦਿਨ ਹੋ ਗਏ ਇਹਨੂੰ?
ਇਹਨੂੰ ਹੋਈ ਗਿਆ ਜੀ ਕੋਈ ਹਫ਼ਤੇ ਦੇ ਲਾਗੇ ਬੰਨੇ।
ਠੀਕ ਆ।
ਹਾਂਜੀ,
ਲਓ ਵੀ ਹਫਤੇ ਦੀ ਸੂਈ ਆ। ਸੋ ਮਗਰ ਤੇ ਬੱਚਾ ਕੀ ਆ?
ਇਹਦੇ ਮਗਰ ਬੱਚਾ ਆ ਗਿਆ ਜੀ, ਬਿਲਕੁਲ ਤਾਜ਼ੀ ਉਹ ਬੱਚਾ ਇਹਦਾ ਡੱਬਾ।
ਲਓ ਜੀ, ਮਗਰ ਬੱਚਾ ਇਹਦੇ ਮੇਲ ਕਾਫ। ਕਿੰਨਾ ਦੁੱਧ ਇਸ ਵਕਤ?
ਇਹਦੇ ਕੋਲ ਹੋਊਗਾ ਜੀ ਦਸ ਗਿਆਰਾਂ ਕਿਲੋ ਹੋਊਗਾ, ਬੌਲਾ ਗਿਣ ਲਿਓ, ਦੁੱਧ ਗਿਣ ਲਿਓ।
ਲਓ ਜੀ, ਦਸ ਗਿਆਰਾਂ ਕਿਲੋ ਦੁੱਧ, ਹਫਤੇ ਦੀ ਸੂਈ, ਦਸ ਗਿਆਰਾਂ ਕਿਲੋ ਦੁੱਧ।
ਚੋਣ ਚਾਣ ਰਾਜਵੀਰ ਬਹੁਤ ਜ਼ਿਆਦੀ ਚੰਗੀ, ਚੁਆਈ ਐਡੀ ਚੰਗੀ ਲੱਗੀ ਵੀ ਚੁਆਈ ਦਾ ਆਪਾਂ ਗਿਣੀਏ ਨਾ ਤਾਂ ਪੰਦਰਾਂ ਕਿਲੋ ਵਿਖਾ ਦੂ।
ਠੀਕ ਆ ਜੀ। ਹੂੰ ਹਾਂ, ਇਧਰੋਂ ਵਿਖਾ ਦੇ ਮਾਰ ਕੇ ਕੈਮਰਾ। ਬਾਕੀ ਹਾਂ, ਥਣ ਹੱਥੀ ਮੁੱਠੀ ਵਾਲਾ ਪੂਰਾ ਕਰਮ ਵਾਲੀ ਨੂੰ, ਠੀਕ ਆ ਜੀ।
ਥਣ ਬੜਾ ਵਧੀਆ ਲੱਗਾ। ਹਾਂਜੀ
ਚੋਣ ਚੰਗੀ ਆ। ਇਸ ਵਕਤ ਜਿੰਨਾ ਦੁੱਧ ਤੁਹਾਨੂੰ ਦੱਸਿਆ ਛੇਆਂ ਸੱਤਾਂ ਦਿਨਾਂ ਦੇ ਦੌਰਾਨ ਹੀ ਆ, ਠੀਕ ਆ। ਅੱਗੋਂ ਹਾਂ ਠੀਕ ਆ ਜੀ, ਠੀਕ ਆ।
ਰਾਜਵੀਰ, ਜਿੰਨਾ ਆਪਾਂ ਦੁੱਧ ਓਨਾ ਹੀ ਦੱਸਣਾ ਜਿੰਨਾ ਹੈਗਾ।
ਸੋ ਮਗਰ ਇਹਦੇ ਬੱਚਾ ਮੇਲ ਕਾਫ ਆ, ਬੱਚਾ ਦਿਖਾ ਦਿਆਂਗੇ ਬਾਅਦ ਵਿੱਚ ਭਰਾਵਾਂ ਨੂੰ, ਠੀਕ ਆ।
ਹਾਂਜੀ,
ਠੀਕ ਆ। ਤੇ ਸ਼ੇਰੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ ਬਾਈ?
ਇਹਦਾ ਬਿਲਕੁਲ ਜਾਇਜ਼, ਜਿਹਨੇ ਲੈ ਲੈਣੇ ਬਤਾਲੀ ਹਜ਼ਾਰ ਰੁਪਏ ਦਾ।
ਬਿਆਲੀ ਹਜ਼ਾਰ।
ਹਾਂਜੀ, ਜੈਸ।
ਲਓ ਜੀ, ਬਿਆਲੀ ਹਜ਼ਾਰ ਦੀ ਯੈਸ ਨੋ ਹੋ ਗਿਆ, ਠੀਕ ਆ ਜੀ। ਬਿਆਲੀ ਹਜ਼ਾਰ ਹਾਂ ਨਾ ਹੀ ਆ।
ਰੰਗ ਢੰਗ ਬੜਾ ਚੰਗਾ, ਚੋਣ ਚਾਣ ਬੜੀ ਚੰਗੀ।
ਆ ਤੇ ਕੱਦ ਵੱਡਾ ਜੇ ਇਸ ਵੈੜ ਦਾ, ਠੀਕ ਆ ਜੀ। ਚਲੋ ਕੋਈ ਭਰਾ ਨੂੰ ਦੂਰੋਂ ਲੱਗ ਆਉਣਾ ਕਿਸੇ ਨੇ, ਕੱਦ ਵੱਡਾ ਵੈੜ ਦਾ।
ਹਾਂਜੀ
ਬਾਕੀ ਥਾਨ ਪੂਰਾ ਹੱਥੀ ਮੁੱਠੀ ਵਾਲਾ। ਬਾਕੀ ਜਿਹੜੇ ਪਾਸਿਓਂ ਮਰਜ਼ੀ ਮੇਰੇ ਵੀਰ ਤਸੱਲੀ ਨਾਲ ਦੇਖ ਲਓ, ਠੀਕ ਆ ਜੀ। ਇੱਕ ਬਹਿਣੀ ਵਾਲੇ ਪਾਸਿਓਂ ਵੇਖ ਲਓ, ਰੰਗ ਬਾਜ ਆ ਕਰਮ ਵਾਲੀ, ਪ੍ਰਿੰਟ ਪ੍ਰਿੰਟ ਚੰਗਾ। ਸੋ ਲੈਣ ਦੇਣੀ ਆ, ਠੀਕ ਆ ਜੀ, ਰੇਟ। ਬਾਕੀ ਚਲੋ ਮੌਕੇ ਤੇ ਮੇਰਾ ਭਰਾ ਫੋਨ ਲਾਇਓ, ਥੋੜਾ ਬਹੁਤਾ ਕੋਈ ਛੋਟਾ ਛਾਟਾ ਹੋ ਜਾਣਗੀਆਂ।
ਹਾਂਜੀ ਹਾਂਜੀ ਹਾਂਜੀ।
ਇੱਧਰ ਇੱਕ ਵੱਡੀ ਵੈੜ ਵਿਖਾ ਦਿੰਨੇ ਆ, ਹਾਈਟ ਕੱਦ ਬੋਤ ਵਾਲੀ ਆ, ਪੂਰੀ ਵੱਡੀ।
ਪੂਰੀ ਪੂਰੀ ਵੱਡੀ ਪੂਰੀ।
ਹਾਂ, ਇਹ ਜਰਸੀ ਦੇ ਵਿੱਚ ਕੋਈ ਐਚ ਐਫ ਦਾ ਕ੍ਰਾਸ ਹੈ।
ਹਾਂਜੀ, ਐਚ ਐਫ ਤੇ ਜਰਸੀ ਕ੍ਰਾਸ ਹੈ।
ਬਾਕੀ ਮੇਰੇ ਵੀਰ ਵੇਖੋ, ਚੈੱਕ ਕਰੋ ਸ਼ਾਇਦ। ਸੋ ਥੋੜਾ ਜਿਹਾ ਆਪਾਂ ਤੁਹਾਨੂੰ ਆਰਾਮਦਾਰੀ ਨਾਲ ਮਾੜਾ ਤੋਰ ਕੇ ਦਿਖਾਈਏ। ਇਹਦੇ ਮਗਰ ਬੱਚੀ ਹੈ, ਬੱਚੀ ਮਗਰ, ਠੀਕ ਆ।
ਪੂਰੀ ਵੱਡੀ ਮੈਂ ਤਾਂ ਭੁਲੇਖਾ ਪਾਉਂਦੀ ਕਿ ਨਹੀਂ? ਹਾਂਜੀ, ਇਹਦੇ ਮਗਰ ਬੱਚੀ।
ਇਹ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਰਾਜੀ ਦਸਾਂ ਦਿਨਾਂ ਦੇ ਲਾਗੇ।
ਲਓ ਜੀ, ਦਸਾਂ ਦਿਨਾਂ ਦੀ ਸੂਈ ਏ, ਮਗਰ ਬੱਚੀ ਏ। ਕਿੰਨਾ ਦੁੱਧ ਹੈ ਇਸ ਵਕਤ?
ਇਹਦੇ ਕੋਲ ਹੋਊਗਾ ਸਤਾਰਾਂ ਅਠਾਰਾਂ ਕਿਲੋ ਹੋਊਗਾ।
ਸਤਾਰਾਂ ਅਠਾਰਾਂ ਕਿਲੋ। ਲਓ ਜੀ, ਸਤਾਰਾਂ ਅਠਾਰਾਂ ਕਿਲੋ ਦੁੱਧ। ਬਾਕੀ ਵੈੜ ਮੇਰੇ ਭਰਾ, ਠੀਕ ਆ ਜੀ, ਵਜਨ ਲੋਡ ਬਹੁਤ ਜ਼ਿਆਦਾ, ਥੋੜਾ ਜਿਹਾ ਬੱਚੇ ਦਾ ਪਸ਼ੂ ਕਰਦਾ, ਤਾਜੀ ਸੂਈ ਆ ਕਰਮ ਵਾਲੀ, ਬੱਚੇ ਦਾ ਜਾਨਵਰ ਥੋੜਾ ਜਿਹਾ ਵਧੇਰੇ ਕਰਦੇ ਆ ਕਈ।
ਕੱਢ ਦਈਏ ਬਾਹਰ।
ਹਾਈਟ ਲੈਂਥ ਵਾਲੇ ਪਾਸੇ ਮੇਰੇ ਭਰਾ ਵੇਖੋ ਤੁਸੀਂ, ਕੋਈ ਸ਼ੱਕ ਹੀ ਨਹੀਂਗਾ, ਚੌਂ ਕੰਨੀਆਂ ਤੋਂ ਪੂਰੀ ਆ, ਮੁੱਠੀ ਮੁੱਠੀ ਥਾਣ ਤੇ ਅਠਾਰਾਂ ਤੋਂ ਬਾਹਰ ਚੱਲਣ ਡਈ ਹੈ।
ਹਾਂਜੀ ਹਾਂਜੀ ਹਾਂਜੀ। ਦੁੱਧ ਰਾਜੀ ਅਜੇ ਕਰ ਜੂਗੇ ਇਹਦਾ।
ਠੀਕ ਆ,
ਇਹਦਾ ਥੋੜਾ ਜਿਹਾ ਆਪਾਂ ਭੈਣ ਭਰਾਵਾਂ ਨੂੰ ਦੱਸ ਦਈਏ, ਇਹਦੇ ਨਾਲ ਪੈਰ ਨੂੰ ਅਗਲੇ ਨੂੰ ਜ਼ੋਰ ਆ ਗਿਆ, ਉਹਦਾ ਕਰਕੇ ਫਿਰ ਟੀਕੇ ਟੂਕੇ ਲਾਏ ਪੂਰੀ, ਫਿਰ ਦੁੱਧ ਤੇ ਅਜੇ ਪੀਕ ਤੇ ਚੜੀ ਨਹੀਂ ਅਜੇ, ਤੁਹਾਨੂੰ ਪਤਾ ਟੀਕਿਆਂ ਦਾ ਥੋੜਾ ਫਰਕ ਪੈ ਜਾਂਦਾ।
ਠੀਕ ਆ, ਠੀਕ ਆ। ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ। ਲਓ ਵੀ, ਸੋ ਵਜਨ ਵਜੂਦ ਬਾਕੀ ਬਹੁਤ ਉੱਚਾ ਹੈਗਾ, ਠੀਕ ਹੈ।
ਹੁਣ ਬਿਲਕੁਲ ਓਕੇ ਆ।
ਵਜਨ ਵਜੂਦ ਚੈੱਕ ਕਰੋ ਮੇਰੇ ਭਰਾ, ਮੱਝਾਂ ਵਾਂਗੂ ਪਲੀ ਪਲੀਤੀ ਹੈ ਤੇ ਬਹੁਤ ਵੱਡੀ ਹਾਈਟ ਦੀ ਆ। ਅਠਾਰਾਂ ਕਿਲੋ ਇਸ ਵਕਤ ਦਸਾਂ ਦਿਨਾਂ ਦੀ ਸੂਈ ਥੱਲੇ, ਬੱਚੀ ਮਗਰ ਆ। ਤੇ ਥਣ ਥੋੜਾ ਤੁਹਾਨੂੰ ਲਾਗਿਓਂ ਵਿਖਾ ਦੇਣੇ, ਇੱਥੋਂ ਥਣ ਵਿਖਾ ਦੇ ਜਸ਼ਨ ਆ ਕੇ। ਹਾਂ, ਕੋਲੋਂ ਬਹਿ ਕੇ ਵਿਖਾ ਦਿਓ ਚੰਗੀ ਤਰ੍ਹਾਂ ਤੁਸਾਂ ਥਣ।
ਇਧਰਲੇ ਬਣਾ ਖਾ ਦੋ,
ਹਾਂ
ਬੱਚੇ ਬੱਚੇ ਮੂੰਹ ਮਾਰ ਜਾਂਦੇ ਆ।
ਬਿਲਕੁਲ। ਸੋ ਇਹਦੇ ਮਗਰ ਬੱਚੀ ਫੀਮੇਲ ਕਾਫ। ਤੇ ਇਹ ਵੀਰ ਸ਼ੇਰੇ ਕੀ ਮੁੱਲ ਰੇਟ ਰਹੂਗਾ ਇਹਦਾ?
ਇਹ ਵੀ ਜੀ ਹਾਂ ਨਾ ਪਝੱਤਰ ਹਜ਼ਾਰ ਦੀ ਚੱਕ ਯੈਸ।
ਪਝੱਤਰ ਦੀ। ਯੈਸ ਨੋ ਜੀ। ਲਓ ਜੀ, ਪਝੱਤਰ ਹਜ਼ਾਰ ਦੀ ਫੁੱਲ ਵੱਡੀ ਵੈੜ ਆ, ਠੀਕ ਆ ਜੀ।
ਪੂਰੀ ਵੱਡੀ ਜਬਰਨ ਵੈੜ,
ਕੋਈ ਛੋਟੀ ਨਿੱਕੀ ਤਾਂ ਹੈ ਨਹੀਂ। ਬਾਕੀ ਇਧਰਲੇ ਪਾਸੇ ਤੁਸੀਂ ਵੇਖ ਸਕਦੇ ਜੇ, ਐਚ ਐਫ ਵਹਿੜਾਂ ਆਪਾਂ ਫਾਰਮ ਵਾਲੀਆਂ ਵੇਖਦੇ ਆ, ਓਡਾ ਹੀ ਕੱਦ ਹਾਈਟ ਆ ਕਰਮ ਵਾਲੀ ਨੂੰ।
ਬੜੀ ਲੰਮੀ ਝੰਮੀ, ਕੱਦ ਵਜਨ ਸਾਰਾ ਕੁਝ,
ਸੋ ਕ੍ਰਾਸ ਅੰਗ ਬਰੀਡ ਦੇ ਵਿੱਚ ਆ। ਬਾਕੀ ਥਣ ਬੜੇ ਕੰਮ ਦਾ ਲੱਗਾ, ਮੁੱਠੀ ਮੁੱਠੀ ਥਣ ਆ।
ਚੋਣ ਬੜੀ ਚੰਗੀ ਰਾਜੀ।
ਸੋ ਅਠਾਰਾਂ ਕਿਲੋ, ਠੀਕ ਆ ਜੀ, ਅਠਾਰਾਂ ਕਿਲੋ ਇਸ ਵਕਤ ਦੁੱਧ ਤੋਂ ਸਟਾਰਟ ਹੋਈ ਹੈ ਕਰਮ ਵਾਲੀ। ਦੁੱਧੋਂ ਹਜੇ ਹੋਰ ਵਧੂਗੀ, ਵੀਹੋਂ ਬਾਹਰ ਆਰਾਮ ਨਾਲ ਦੁੱਧ ਚਵਾ ਜਾਊਗੀ। ਸੋ ਸਿਰਫ ਪਝੱਤਰ ਹਜ਼ਾਰ ਦੀ। ਇਹਦਾ ਬੱਚਾ ਵਿਖਾ ਦਿੰਦੇ ਆ।
ਹਾਂਜੀ,
ਇੱਕ ਜਿਹੜੀ ਆਹ ਵੈੜ ਦਿਖਾਈ, ਇਹਦਾ ਬੱਚਾ ਮੇਲ ਕਾਫ ਦਿਖਾ ਦਿੰਦੇ ਆ।
ਉਹ ਬੱਚੇ ਦੋਵਾਂ ਦੇ।
ਆਹ ਡੱਬੀ ਦਾ ਬੱਚਾ
ਹਾਂ, ਆਹ ਬੱਚਾ, ਉਹ ਪਰਲੀ ਬੱਚੀ ਲਾਲ ਜਿਹੜੀ ਅਠਾਰਾਂ ਕਿਲੋ ਵਾਲੀ ਵੱਡੀ ਬੈੜ ਵਿਖਾਈ ਹੈ, ਇਹਦੀ ਬੱਚੀ ਆ, ਠੀਕ ਆ।
ਤੇ ਆ ਆ ਆ ਵੱਛੀ ਉਹਦੀ ਵੱਡੀ। ਹਾਂਜੀ ਹਾਂਜੀ, ਉਹਦੀ ਵੱਛੀ, ਇਹਦੀ ਵੱਛੀ ਹੈ।
ਸੋ ਦਸਾਂ ਦਿਨਾਂ ਦਾ ਬੱਚਾ ਇਹ ਆ, ਕੋਈ ਪੰਜਾਂ ਅੱਠਾਂ ਸੱਤ ਛੇਆਂ ਦਿਨਾਂ ਦਾ ਬੱਚਾ ਜਿਹੜਾ ਇੱਧਰ ਡੱਬਾ ਤੁਹਾਨੂੰ ਦਿਖਾਤਾ। ਇਹ ਅੱਜ ਕਿਸਾਨ ਵੀਰੋ ਮਾਲ ਸੀਗਾ ਵੀਰ ਸ਼ੇਰੇ ਦੇ ਫਾਰਮ ਤੇ, ਟੋਟਲ ਛੇ ਵਹਿੜਾਂ ਤੁਹਾਨੂੰ ਦਿਖਾਤਿਆ, ਤਿੰਨ ਸੂਈਆਂ, ਤਿੰਨ ਹੀ ਗੱਬਣ। ਤੇ ਬਾਕੀ ਮੇਰੇ ਭਰਾ ਗੱਬਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ। ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਕੋਈ ਲਾਗੇ ਪਾਸਿਓਂ ਆਣ ਕੇ ਵੀਰ ਮੇਰਾ ਚਵਾਈ ਕਰਕੇ ਲੈ ਜੇ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਸ਼ੇਰੇ ਨੰਬਰ ਆਪਣੇ ਸੰਪਰਕ ਜ਼ਰੂਰ ਕਰ ਦਈਏ ਸਾਂਝੇ।
ਨੰਬਰ ਹੈ ਵੀਰ ਉਹ ਸਤੱਤਰ ਇੱਕ ਸੌ ਪੰਜ ਤੇ ਸਤੱਤਰ ਹਜ਼ਾਰ।
ਠੀਕ ਹੈ ਜੀ। ਲਓ ਵੀ ਭਰਾਵੋ, ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਨੰਬਰਾਂ ਤੇ ਕਾਲ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।